ਤੁਹਾਨੂੰ ਕੀ ਲੱਗਦਾ ਹੈ, ਇਕੱਠ ਤਾਂ ਕੱਲ ਵੀ ਸੀਗਾ ਆਮ ਆਦਮੀ ਪਾਰਟੀ ਦਾ, ਉੱਥੇ ਤੇ ਇੱਥੇ ਦਾ ਕੀ ਫਰਕ ਹੈ?
ਉਹ ਜਿਹੜਾ ਇਕੱਠ ਹੈ ਨਾ, ਉਹ ਤਾਂ ਤੁਸੀਂ ਇਹ ਮੰਨ ਕੇ ਤੁਰੋ ਕਿ ਸਰਕਾਰੀ ਇਕੱਠ ਆ। ਦੋ ਸਾਲਾਂ ਦੇ ਵਿੱਚ ਅਸੀਂ ਪਿੰਡਾਂ 'ਚੋਂ ਆਉਂਦੇ ਹਾਂ, ਮਤਲਬ ਦਾਅਵੇ ਨਾਲ ਕਹਿ ਸਕਦਾ ਇਹਨਾਂ ਦੇ ਪੋਲਿੰਗ ਬੂਥ ਨਹੀਂ ਲੱਗਣੇ ਪਿੰਡਾਂ 'ਚ। ਹਮੇਸ਼ਾ ਵਿਰੋਧੀ ਧਿਰ ਦੇ ਵਿੱਚ ਭਾਵੇਂ ਲੋਕ ਸਭਾ 'ਚ ਬੋਲਦਾ ਸੀ Bhagwant Mann ਜਾ ਕੇ, ਭਾਵੇਂ ਇੱਥੇ ਪਿੰਡਾਂ 'ਚ ਬੋਲਦਾ, ਤਾਂ ਜੋ VIP ਕਲਚਰ ਦੀਆਂ ਗੱਲਾਂ ਕਰੀਆਂ ਇਹਨਾਂ ਨੇ, ਜੋ ਕਰਪਸ਼ਨ ਦੀਆਂ ਗੱਲਾਂ ਕਰੀਆਂ, ਜੋ ਰੇਤ ਬਜਰੀ ਦੀਆਂ ਗੱਲਾਂ ਕਰੀਆਂ, ਇੱਕ ਵੀ ਮਸਲਾ ਇਹਨਾਂ ਤੇ ਹੱਲ ਨਹੀਂ ਹੋਇਆ। ਉਹ ਜਿਹੜਾ ਇਕੱਠ ਕਰਿਆ, ਉਹ ਇੱਕ ਇਹਨਾਂ ਨੇ ਸਰਕਾਰੀ ਤੌਰ ਤੇ ਇਕੱਠੇ ਕਰਕੇ ਲੋਕਾਂ ਨੂੰ ਬਗਲਾ ਕੇ ਪੂਰੇ ਸਰਕਾਰੀ ਤੰਤਰ ਮੰਤਰ ਨਾਲ ਜਿਹੜਾ ਇਕੱਠ ਕਰਿਆ। ਇਹ ਜਿਹੜਾ ਇਕੱਠ ਹੈ ਸਾਡੀ ਪਾਰਟੀ ਨਿਰੋਲ ਇਕੱਠ ਹੈ, ਲੋਕ ਆਪ ਚੱਲ ਕੇ ਪਿੰਡਾਂ ਚੋਂ ਆਏ।
ਦੇਖੋ, ਇਹ ਕਾਂਗਰਸ ਦਾ ਬਹੁਤ ਵੱਡਾ ਪਰਿਵਾਰ ਹੈ। ਨਵਜੋਤ ਸਿੰਘ ਸਿੰਘ ਸਿੱਧੂ ਦੇ ਆਪਣੇ ਵਿਚਾਰ ਨਿੱਜੀ ਵਿਚਾਰ ਹੋ ਸਕਦੇ ਆ, ਇਹ ਕਾਂਗਰਸ ਦੇ ਵਿਚਾਰ ਨਹੀਂ ਹੈ। ਇਹ ਜਿਹੜਾ ਠਾਠਾ ਮਾਰਦਾ ਅੱਜ ਇਕੱਠ ਹੈ ਆਪਾਂ ਦੇਖ ਰਹੇ ਆ, ਇੱਥੋਂ ਆਪਾਂ ਕਿਆ ਕਹਿ ਸਕਦੇ ਆ ਕਿ ਰਾਜਾ ਵੜਿੰਗ ਕੋਈ ਡਰਿਆ ਹੋਇਆ? ਜਿਹੜਾ ਇਹ ਇਕੱਠ ਹੈਗਾ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੋਇਆ, ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਹੋਇਆ। ਇਹ ਜਿਹੜਾ ਇਕੱਠ ਹੈ, ਇਹ ਬਦਲਾਅ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਲੋਕ ਹੈ ਉਹ ਬਦਲਾਅ ਦੇਖਣਾ ਚਾਹੁੰਦੇ ਆ।
ਮਾਸਟਰ ਦਾ ਮੁੰਡਾ ਹੋ ਕੇ ਇਹਨੇ ਆਪਣੇ ਪਿਓ ਕੁੱਟਤੇ। ਪੰਜਾਬ ਦੇ ਨੌਜਵਾਨ ਯੂਟਿਊਬਰ ਜਿਹੜੇ ਇਹਦੇ ਨਾਲ ਫਿਰਦੇ ਸੀਗੇ, ਜਿਹਦੇ ਨਾਲ ਪੱਟਾਂ ਥਾਪੀਆਂ ਮਾਰਦੇ ਤੇ ਗਾਣੇ ਗਾਉਂਦੇ ਦਬਦਾ ਕਿੱਥੇ ਹੈ, ਅੱਜ ਉਹਤੇ ਦਬਿਆ ਵਾ ਉਹ। ਉਹ ਮੁੰਡੇ ਦੇ ਪਰਚੇ, ਉਹਦੇ ਪਰਿਵਾਰ ਤੇ ਪਰਚੇ, ਉਹਦੀਆਂ ਧੀਆਂ ਭੈਣਾਂ ਦੇ ਪਰਚੇ। ਇਹ ਜਿਹਾ ਰਾਜ ਪੰਜਾਬ 'ਚ ਕਦੀ ਨਹੀਂ ਆਇਆ। ਇਹ ਸੱਤਰ ਸਾਲ ਨੂੰ ਰੋਂਦੇ ਤੇ ਲੋਕ ਐ ਦੋ ਸਾਲ ਨੂੰ ਰੋਣ ਲੱਗ ਗਏ। ਤੇ ਤੁਸੀਂ ਇਹ ਇਕੱਠ ਦੇਖ ਲਿਆ ਵੀ ਇਹ ਲੋਕ ਨਾ ਇਹਨੇ ਕੋਈ ਨਰੇਗਾ ਵਾਲਾ, ਨਾ ਕੋਈ ਬੀਡੀਪੀ ਨੂੰ ਦਬਕਾ ਮਾਰ ਕੇ ਬੁਲਾਏ ਵੇ ਆ, ਨਾ ਕਿਤੇ ਪੁਲਿਸ ਵਾਲਿਆਂ ਨੇ ਗੱਡੀ ਭੇਜ ਕੇ ਮੰਗਾਏ ਆ।
ਪੰਜਾਬ ਕਾਂਗਰਸ ਦਾ ਜਿਹੜਾ ਵਰਕਰਾਂ ਦੇ ਨਾਲ ਸੰਮੇਲਨ ਹੈ, ਉਸ ਦੇ ਵਿੱਚ ਵਰਕਰ ਦੂਰ ਦੁਰਾਡੇ ਤੋਂ ਪਹੁੰਚੇ ਨੇ, ਰੋਪੜ ਤੋਂ ਆਏ ਨੇ। ਅਸੀਂ ਗੱਲਬਾਤ ਕਰਾਂਗੇ ਕਿ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਨੇ, ਰਾਜਾ ਵੜਿੰਗ ਨੂੰ ਕਿਵੇਂ ਦੇਖਦੇ ਨੇ, ਇਕੱਠ ਨੂੰ ਕਿਵੇਂ ਦੇਖਦੇ ਨੇ। ਤਾਂ ਇੱਥੇ ਕੁਰਸੀਆਂ ਭਰੀਆਂ ਪਈਆਂ ਨੇ, ਵੇਲ ਹੈ ਨਹੀਂ ਇੱਥੇ ਕਿਸੇ ਨੂੰ ਬੈਠਣ ਲਈ, ਪਰ ਫਿਰ ਵੀ ਕਈ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਇੱਥੇ ਬੈਠ ਰਹੇ ਨੇ। ਗੱਲਬਾਤ ਕਰਾਂਗੇ। ਬਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ, ਸਭ ਵਧੀਆ ਜੀ।
ਕਿੱਥੋਂ ਆਏ ਹੋ?
ਅਸੀਂ ਰੋਪੜ ਹਲਕੇ ਤੋਂ ਆ ਜੀ।
ਰੋਪੜ ਹਲਕੇ ਤੋਂ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਕੀ ਕਹਿ ਰਿਹਾ ਇਕੱਠ ਆਪਣੇ ਆਪ 'ਚ ਅੱਜ?
ਦੇਖੋ, ਇਹ ਜਿਹੜਾ ਇਕੱਠ ਹੈ, ਇਹ ਜਿਹੜਾ ਬੀ ਬੀਜੇਪੀ ਦੀ ਸਰਕਾਰ ਨੇ ਦਸ ਸਾਲ ਦੇ ਵਿੱਚ, ਅੱਠ ਦਸ ਸਾਲ ਦੇ ਵਿੱਚ ਜੋ ਧਾਂਦਲੀਆਂ ਕਰੀਆਂ, ਜੋ ਧੱਕਾ ਕਰਿਆ, ਉਹਦੇ ਜਿਹੜਾ ਪੰਜਾਬ ਦੇ ਵਿੱਚ ਲੋਕ, ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਇਕੱਠੇ ਕਰਕੇ, ਭਾਵੇਂ ਕੋਈ ਛੋਟਾ ਵਪਾਰੀ ਹੈ, ਉਹਦੇ ਵਿਰੋਧ ਦੇ ਵਿੱਚ ਇਸ ਕਰਕੇ ਸਾਰੇ ਲੋਕ ਇਕੱਠੇ ਹੋਏ ਆ। ਅੱਜ ਘੱਟੋ ਘੱਟ ਵੀ ਤੁਸੀਂ ਦੇਖ ਲਓ, ਇੱਥੇ ਲੱਖ ਬੰਦਾ ਜਿਹੜਾ ਇਕੱਠ ਇੱਥੇ ਹੋਇਆ।
ਹੂੰ ਤੁਹਾਨੂੰ ਕੀ ਲੱਗਦਾ, ਇਕੱਠ ਤਾਂ ਕੱਲ ਵੀ ਸੀਗਾ ਆਮ ਆਦਮੀ ਪਾਰਟੀ ਦਾ, ਉੱਥੇ ਤੇ ਇੱਥੇ ਦਾ ਕੀ ਫਰਕ ਹੈ?
ਹਾਂਜੀ, ਉਹ ਜਿਹੜਾ ਇਕੱਠ ਹੈ ਨਾ, ਉਹ ਤਾਂ ਤੁਸੀਂ ਇਹ ਮੰਨ ਕੇ ਤੁਰੋ ਕਿ ਸਰਕਾਰੀ ਇਕੱਠ ਆ। ਅੱਜ ਪਿੰਡਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਹੁਣ ਤੁਹਾਡੇ ਸਾਹਮਣੇ ਆਉਣਾ ਹੈ। ਇਹਦਾ ਕੋਈ ਲੰਬਾ ਨਹੀਂ ਕੰਮ ਹੈਗਾ। ਦੋ ਸਾਲ ਦੇ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਚਲਾਇਆ, ਦੋ ਸਾਲ ਇਹਨਾਂ ਨੇ ਰਾਜ ਕਰਿਆ, ਦੋ ਸਾਲਾਂ ਦੇ ਵਿੱਚ ਅਸੀਂ ਪਿੰਡਾਂ 'ਚੋਂ ਆਉਂਦੇ ਹਾਂ, ਮਤਲਬ ਦਾਅਵੇ ਨਾਲ ਕਹਿ ਸਕਦਾ ਇਹਨਾਂ ਦੇ ਪੋਲਿੰਗ ਬੂਥ ਨਹੀਂ ਲੱਗਣੇ ਪਿੰਡਾਂ 'ਚ। ਇੱਕ ਵੀ ਸ਼ਬਦ ਇਹਨਾਂ ਕੋਲ ਹੈ ਨਹੀਂ ਤੁਹਾਡੇ ਵਾਸਤੇ ਆਹ ਕੀਤਾ। ਜਿਹੜੇ ਕਿ ਹਮੇਸ਼ਾ ਵਿਰੋਧੀ ਧਿਰ ਦੇ ਵਿੱਚ ਭਾਵੇਂ ਲੋਕ ਸਭਾ 'ਚ ਬੋਲਦਾ ਸੀ Bhagwant Mann ਜਾ ਕੇ, ਭਾਵੇਂ ਇੱਥੇ ਪਿੰਡਾਂ 'ਚ ਬੋਲਦਾ, ਤਾਂ ਜੋ VIP ਕਲਚਰ ਦੀਆਂ ਗੱਲਾਂ ਕਰੀਆਂ ਇਹਨਾਂ ਨੇ, ਜੋ ਕਰਪਸ਼ਨ ਦੀਆਂ ਗੱਲਾਂ ਕਰੀਆਂ, ਜੋ ਰੇਤ ਬਜਰੀ ਦੀਆਂ ਗੱਲਾਂ ਕਰੀਆਂ, ਇੱਕ ਵੀ ਮਸਲਾ ਇਹਨਾਂ ਤੇ ਹੱਲ ਨਹੀਂ ਹੋਇਆ। ਉਲਟਾ ਇਹਨਾਂ ਪਰ ਅਸੀਂ ਦੋਸ਼ ਲਾਉਂਦੇ ਪਿੰਡਾਂ ਦੇ ਲੋਕ, ਇਸ ਕਰਕੇ ਇਹਨਾਂ ਪਿੰਡਾਂ ਹੁਣ ਕਿਸੇ ਨੇ ਵੜਨ ਨਹੀਂ ਦੇਣਾ। ਉਹ ਜਿਹੜਾ ਇਕੱਠ ਕਰਿਆ, ਉਹ ਇੱਕ ਇਹਨਾਂ ਨੇ ਸਰਕਾਰੀ ਤੌਰ ਤੇ ਇਕੱਠੇ ਕਰਕੇ ਲੋਕਾਂ ਨੂੰ ਬਗੜਾ ਕੇ ਪੂਰੇ ਸਰਕਾਰੀ ਤੰਤਰ ਮੰਤਰ ਨਾਲ ਜਿਹੜਾ ਇਕੱਠ ਕਰਿਆ, ਇਹ ਜਿਹੜਾ ਇਕੱਠ ਹੈ ਸਾਡੀ ਪਾਰਟੀ ਨਿਰੋਲ ਇਕੱਠ ਹੈ, ਲੋਕ ਆਪ ਚੱਲ ਕੇ ਪਿੰਡਾਂ ਚੋਂ ਆਏ ਆ।
ਹਾਂ, ਮਤਲਬ ਆਪ ਚੱਲ ਕੇ ਆਏ ਨੇ। ਬਈ ਨਵਜੋਤ ਸਿੰਘ ਸਿੱਧੂ ਤਾਂ ਕਹਿ ਦਿੰਦੇ ਨੇ, ਕਹਿੰਦੇ ਡਰੇ ਹੋਏ ਨੇ, ਰਾਜਾ ਵੜਿੰਗ ਨੂੰ ਸਿੱਧੇ ਤੌਰ ਤੇ ਕਹਿ ਦਿੰਦੇ ਨੇ, ਕਹਿੰਦੇ ਵੀ ਡਰੇ ਹੋਏ ਨੇ। ਇਹ ਤਾਂ ਲੱਗ- ਲੱਗਦਾ ਤੁਹਾਡਾ ਲੀਡਰ ਡਰਿਆ ਹੋਇਆ ਰਾਜਾ ਵੜਿੰਗ?
ਦੇਖੋ, ਇਹ ਕਾਂਗਰਸ ਦਾ ਬਹੁਤ ਵੱਡਾ ਪਰਿਵਾਰ ਹੈ। ਨਵਜੋਤ ਸਿੰਘ ਦੇ ਸਿੰਘ ਸਿੱਧੂ ਦੇ ਆਪਣੇ ਵਿਚਾਰ ਨਿੱਜੀ ਵਿਚਾਰ ਹੋ ਸਕਦੇ ਆ, ਇਹ ਕਾਂਗਰਸ ਦੇ ਵਿਚਾਰ ਨਹੀਂ ਹੈ, ਇਹ ਉਹਨਾਂ ਦੇ ਨਿੱਜੀ ਵਿਚਾਰ ਹੈ। ਇਹ ਜਿਹੜਾ ਠਾਠਾ ਮਾਰਦਾ ਅੱਜ ਇਕੱਠ ਹੈ ਆਪਾਂ ਦੇਖ ਰਹੇ ਆ, ਇੱਥੋਂ ਆਪਾਂ ਕਿਆ ਕਹਿ ਸਕਦੇ ਆ ਕਿ ਰਾਜਾ ਵੜਿੰਗ ਕੋਈ ਡਰਿਆ ਹੋਇਆ?
ਹੂੰ
ਇਹ ਜਿਹੜਾ ਜਿਹੜਾ ਇਹ ਇਕੱਠ ਹੈਗਾ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੋਇਆ, ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਹੋਇਆ।
ਹੂੰ
ਇਸ ਤੋਂ ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਆ, ਡਰਨੇ ਡੁਰਨੇ ਵਾਲੀ ਕੋਈ ਗੱਲ, ਇਹ ਤਾਂ ਵਿਚਾਰਧਾਰਾ ਹੈ, ਵਿਚਾਰਧਾਰਾ ਹੈ, ਉਹਦੇ ਆਪਣੇ ਵਿਚਾਰ ਹੈ, ਉਹ ਕਹਿ ਸਕਦਾ। ਇਹ ਲੋਕਤੰਤਰ ਹੈ ਕਾਂਗਰਸ ਦੇ ਵਿੱਚ, ਕਾਂਗਰਸ ਦੇ ਵਿੱਚ ਲੋਕਤੰਤਰ ਹੈ ਅੱਜ, ਪਰ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜਾ ਲੋਕਤੰਤਰ ਹੈ ਉਹ ਖਤਮ ਹੋ ਰਿਹਾ।
ਹੂੰ
ਇਹ ਜਿਹੜਾ ਇਕੱਠ ਹੈ, ਇਹ ਬਦਲਾਅ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਲੋਕ ਹੈ ਉਹ ਬਦਲਾਅ ਦੇਖਣਾ ਚਾਹੁੰਦੇ ਹੈ, ਇਹ ਉਹ ਇਕੱਠ ਹੈ।
ਜੀ ਜੀ, ਤੁਹਾਨੂੰ ਕੀ ਲੱਗਦਾ ਕਿਉਂ ਅਜਿਹਾ ਹੋ ਰਿਹਾ? ਨਵਜੋਤ ਸਿੰਘ ਸਿੱਧੂ ਹੋਰੀ ਵੀ ਰਹਿੰਦੇ ਨੇ, ਐਵੇਂ ਦਾ ਇਕੱਠ ਹੋਇਆ ਸੀਗਾ ਕਦੇ ਪਹਿਲਾਂ?
ਮੈਂ ਗੱਲ ਦੇਖੋ ਨਵਜੋਤ ਸਿੰਘ ਸਿੱਧੂ ਦੀ ਤੁਸੀਂ ਕਰਦੇ ਆ, ਫਿਰ ਮੈਂ ਇਹੀ ਗੱਲ ਕਹਿੰਦਾ, ਅਸੀਂ ਸਾਰੇ ਕਾਂਗਰਸੀ ਹੈ, ਸਾਡੇ ਵਿਚਾਰ ਮਤਭੇਦ ਅਲੱਗ-ਅਲੱਗ ਹੋ ਸਕਦੇ ਹੋ ਸਕਦੇ ਅਲੱਗ-ਅਲੱਗ, ਲੇਕਿਨ ਆਪਾਂ ਸਾਰੇ ਕਾਂਗਰਸੀ ਹੈ। ਨਵਜੋਤ ਸਿੰਘ ਸਿੱਧੂ ਵੀ ਕਾਂਗਰਸੀ ਹੈ, ਕਾਂਗਰਸੀ ਹੈ ਉਹ ਵੀ, ਉਹ ਕਿਤੇ ਗਿਆ ਨਹੀਂ ਹੈ। ਹਾਂ ਠੀਕ ਆ, ਉਹਦੇ ਵਿਚਾਰ ਅਲੱਗ ਹੈ, ਲੇਕਿਨ ਹੈ ਕਾਂਗਰਸੀ ਹੈ। ਅਸੀਂ ਸਾਰੇ ਇੱਕ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਸਭ ਦਿਖਾਵਾਂਗੇ, ਸਾਰੇ ਜਿਹੜੇ ਸਾਡੇ ਲੀਡਰ ਹੈ ਇਹ ਦਿਖਾਉਣਗੇ ਕਿ ਇਹ ਜਿਹੜਾ ਇਕੱਠ ਹੈ ਇਹ ਬੱਚਾ ਬਦਲਾਅ ਦਾ ਇਕੱਠ ਹੈ, ਬਦਲਾਅ ਆਊਗਾ।
ਹੂੰ ਤੁਹਾਨੂੰ ਕੀ ਲੱਗਦਾ ਕੱਲ ਕੱਲ ਵੀ ਇਕੱਠ ਹੋਇਆ ਸੀਗਾ ਇੱਥੇ, ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਪਹੁੰਚੇ ਹੋਏ ਸੀਗੇ, ਬੜਾ ਵੱਡਾ ਇਕੱਠ ਸੀਗਾ, ਕਹਿੰਦੇ ਲੋਕ ਪਹੁੰਚੇ ਹੋਏ ਸੀਗੇ, ਆਪਣੇ ਆਪ ਪਹੁੰਚੇ ਹੋਏ ਸੀਗੇ।
ਦੇਖੋ, ਤੁਸੀਂ ਰੋਜ਼ ਪੱਤਰਕਾਰ ਸਾਹਿਬ ਗੱਲਾਂ ਕਰਦੇ ਆ, ਸਰਕਾਰ ਉਹਨਾਂ ਦੀ ਹੈ, ਆਮ ਪਾਰਟੀ ਦੀ ਹੈ, ਹਲੇ ਤਿੰਨ ਸਾਲ ਪਏ ਆ, ਉਹ ਜ਼ੋਰ ਨਾਲ ਜ਼ਬਰਦਸਤੀ ਨਾਲ ਜਿੱਥੋਂ ਮਰਜ਼ੀ ਵੀ ਬੱਸਾਂ ਭਰਾ ਕੇ ਲਿਆ ਸਕਦੇ ਆ। ਜਿਹੜਾ ਇਹ ਇਕੱਠ ਹੈ, ਇਹ ਕਾਂਗਰਸ ਦਾ ਆਪਣਾ ਇਕੱਠ ਆ, ਕੋਈ ਜ਼ੋਰ ਲੋਕ ਆਪਣੇ ਤੌਰ ਤੇ ਇੱਥੇ ਇਕੱਠੇ ਹੋਏ ਆ ਇੱਕ ਬਦਲਾਅ ਦੇ ਤੌਰ ਤੇ। ਆਉਣ ਵਾਲੇ ਟਾਈਮ ਦੇ ਵਿੱਚ ਪਿੱਛੇ ਭਾਈ ਸਾਹਿਬ ਕਹਿ ਕੇ ਗਏ ਆ ਨਾ, ਬੂਥ ਤੱਕ ਨਹੀਂ ਲੱਗਣੇ। ਤੁਹਾਨੂੰ ਲੱਗ ਅੱਜ ਜੇ ਇਲੈਕਸ਼ਨ ਹੋ ਜਾਣ ਆਮ ਪਾਰਟੀ ਦੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਦੁੱਧ ਦੁੱਧ ਪਾਣੀ ਦਾ ਪਾਣੀ। ਹੁਣ ਪਤਾ ਲੱਗ ਜਾਣਾ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੇ ਇਹਨੇ ਕਹਿੰਦੇ ਆ ਨਾ ਮੈਂ ਕੰਮ ਕਰਿਆ, ਕੰਮਾਂ ਦਾ ਬਦਲਾ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਪਤਾ ਲੱਗੂਗਾ।
ਉਹ ਤਾਂ ਤੁਹਾਨੂੰ ਵੀ ਕਹਿੰਦੇ ਨੇ, ਮਾਨ ਸਾਹਿਬ ਨੇ ਕਹਿਤਾ ਕਿ ਲੋਕ ਬਦਲਣ ਵਾਲੇ ਨੇ, ਲੋਕ ਬਦਲਣਗੇ। ਉਹ ਤਾਂ ਕਹਿੰਦੇ ਵੜਨ ਨਾ ਦਿਓ ਪਿੰਡਾਂ 'ਚ ਜਿਹੜੇ ਆ ਕਾਂਗਰਸ ਵਾਲੇ, ਅਕਾਲੀ ਵਾਲੇ ਜਿਹੜੇ ਲੁੱਟੀ ਫਿਰਦੇ ਆ ਪੰਜਾਬ ਨੂੰ ਕਹਿੰਦੇ।
ਕਹਿ ਲਿਆ ਨਾ ਹੁਣ ਦੋ ਸਾਲ ਦੇ ਵਿੱਚ। ਮੈਂ ਤਾਂ ਕਹਿੰਦਾ ਸਾਨੂੰ ਕਹਿੰਦੇ ਆ ਨਾ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਰਾਜ ਕੀਤਾ, ਉਹਨਾਂ ਨੇ ਦੋ ਸਾਲ ਕੀਤਾ, ਹੁਣ ਇਹ ਆਪ ਪਿੰਡਾਂ ਦੇ ਵਿੱਚ ਵੜ ਕੇ ਦਿਖਾਉਣ, ਦੋ ਹਜ਼ਾਰ ਚੌਵੀ ਦੇ ਵਿੱਚ ਪਤਾ ਲੱਗੂ। ਗੱਲਾਂ ਨਾਲ ਢਿੱਡ ਨਹੀਂ ਭਰਦਾ, ਕੰਮ ਕਰਨੇ ਪੈਂਦੇ ਆ, ਕੰਮ ਕਰਕੇ ਦਿਖਾਉਣੇ ਪੈਂਦੇ ਆ, ਤਾਂ ਤਾਂ ਲੋਕ ਆਊਟਪੁੱਟ ਦਿੰਦੇ ਆ। ਹੁਣ ਉਹਨਾਂ ਨੂੰ ਪਤਾ ਲੱਗੂਗਾ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕਿਹੜੇ ਕਿਹੜੀ ਪਾਰਟੀ ਨੂੰ ਕਿਹੜੇ ਲੋਕ ਉਹ ਵੜਨ ਨਹੀਂ ਦਿੰਦੇ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਦੇਖ ਲੈਣਾ ਆਪੇ।
ਜੀ ਜੀ, ਚੌਵੀ 'ਚ ਪਤਾ ਲੱਗੇਗਾ। ਬਾਈ ਕੀ ਲੱਗਦਾ ਚੌਵੀ 'ਚ ਕੋਈ ਬਣੇਗਾ ਦਬਦਬਾ ਕਿ ਨਹੀਂ ਫਿਰ, ਜਾਂ ਫਿਰ ਵੜਿੰਗ ਸਾਹਿਬ ਕੁਝ ਕਰਨਗੇ?
ਚੌਵੀ ਦੇ ਵਿੱਚ ਭਾਜੀ ਪੰਜਾਬ ਕਾਂਗਰਸ ਪੰਜਾਬ ਦੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤ ਕੇ ਦੇਸ਼ ਦੇ ਵਿੱਚ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਊਗੀ, ਇਹ ਅਸੀਂ ਦਾਅਵਾ ਕਰਦੇ ਹਾਂ।
ਹੂੰ ਪੰਜਾਬ ਦੇ ਤੇਰੇ ਨਾਲ ਹੀ ਬਣ ਜਾਗੇ।
ਪੰਜਾਬ ਦੇ ਅਸੀਂ ਤੇ ਪੰਜਾਬ ਦੇ ਵੱਲੋਂ ਪੂਰਾ ਸੌ ਪਰਸੈਂਟ ਦੇਵਾਂਗੇ। ਬਾਕੀ ਉਹ ਲੱਗੇ ਹੋਏ ਨੇ, ਉਹਨਾਂ ਦੀ ਯਾਤਰਾ ਚੱਲ ਰਹੀ ਹੈ, ਭਾਰਤ ਜੋੜੋ ਨਿਆਂ ਯਾਤਰਾ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਮਿਹਨਤ ਆ, ਸਾਡਾ ਜਿਹੜਾ ਕੰਮ ਆ, ਸਾਡੀ ਡਿਊਟੀ ਆ ਪੰਜਾਬ ਦੇ ਵਿੱਚ ਇੱਕ ਇੱਕ ਸੀਟ ਦੇ ਉੱਪਰ ਮਿਹਨਤ ਕਰਕੇ ਅਸੀਂ ਕਾਂਗਰਸ ਦੀ ਝੋਲੀ ਸੀਟ ਪਾ ਕੇ ਆਪਣਾ ਉੱਥੇ ਬਣਾਵਾਂਗੇ।
ਵੜਿੰਗ ਸਾਹਿਬ ਬਾਰੇ ਕੀ ਸੋਚਦੇ ਹੋ, ਜੋ ਇਹ ਇਕੱਠ ਹੋਇਆ, ਪਹਿਲਾਂ ਹੀ ਪ੍ਰਧਾਨ ਰਹੇ ਨੇ, ਉਹਨਾਂ ਪ੍ਰਧਾਨਾਂ 'ਚ ਤੇ ਰਾਜਾ ਵੜਿੰਗ 'ਚ ਕੀ ਫਰਕ ਹੈ?
ਇਹ ਫਰਕ ਤਾਂ ਕੀ ਹੈ, ਉਹਨਾਂ ਨੇ ਜਿਹੜੇ ਇਹਨਾਂ ਪ੍ਰਧਾਨ ਸਾਹਿਬ ਦੀ ਮਿਹਨਤ ਆ ਦੋ ਸਾਲ ਦੀ, ਜਾਂ ਤੁਸੀਂ ਦੇਖ ਰਹੇ ਹੋ ਇਕੱਠ। ਇਸ ਤੋਂ ਪਹਿਲਾਂ ਜਿਹੜੇ ਪ੍ਰਧਾਨ ਰਹੇ ਆ ਉਹਨਾਂ ਦੀ ਵੀ ਇਲੈਕਸ਼ਨ ਤੋਂ ਪਹਿਲਾਂ ਰੈਲੀਆਂ ਹੋਈਆਂ ਨੇਗੀਆਂ, ਉੱਥੇ ਵੀ ਇਕੱਠ ਇੱਦਾਂ ਹੀ ਹੁੰਦਾ ਸੀਗਾ। ਪ੍ਰਧਾਨ, ਸੀਐਲਪੀ ਲੀਡਰ, ਇਹਨਾਂ ਦੀ ਮਿਹਨਤ ਕਰਕੇ ਹੀ ਸੰਗਠਨ ਚੱਲ ਰਿਹਾ ਹੈਗਾ ਜਿਹੜਾ ਅੱਜ ਦਿਨ ਚੱਲ ਰਿਹਾ ਹੈਗਾ।
ਬਈ ਤੁਸੀਂ ਕੀ ਸੋਚਦੇ ਹੋ, ਇੱਥੇ ਨੌਜਵਾਨਾਂ ਦੇ ਵਿੱਚ ਜੋਸ਼ ਬੜਾ ਹੈ, ਨੌਜਵਾਨ ਕਹਿ ਰਹੇ ਨੇ ਕਿ ਕਹਿੰਦੇ ਕੱਲ ਇਕੱਠ ਹੋ ਜ਼ਰੂਰ ਹੋਇਆ, ਪਰ ਕਹਿੰਦੇ ਜਿਹੜੇ ਬਦਲਾਅ ਦੀ ਲੋੜ ਸੀ ਉਹ ਨਹੀਂ ਹੋਇਆ ਕਹਿੰਦੇ।
ਗੱਲ ਜਿਹੜੀ ਅਸਲ 'ਚ ਹੈਗੀ ਆ, ਪੰਜਾਬ 'ਚ ਜੋ ਦੋ ਸਾਲ ਪਹਿਲਾਂ ਹੋਇਆ ਸੀਗਾ, ਬਾਨਵੇਂ ਐਮ ਐਲ ਏ ਜਿਹੜੇ ਚੁਣੇ ਗਏ ਸੀਗੇ, ਉਹਦੇ 'ਚ ਲੋਕਾਂ ਨੇ ਇਹ ਨਹੀਂ ਦੇਖਿਆ ਵੀ ਐਮ ਐਲ ਏ ਜਿਹੜਾ ਕੈਂਡੀਡੇਟ ਆ ਉਹਦੀ ਕੀ ਕੈਪੇਬਿਲਿਟੀ ਆ, ਉਹਦੀ ਕੀ ਐਜੂਕੇਸ਼ਨ ਹੈ, ਕੀ ਉਹਦਾ ਪਿਛੋਕੜ ਹੈ। ਉਹਨਾਂ ਨੇ ਭਗਵੰਤ ਮਾਨ ਦੀਆਂ ਗੱਲਾਂ 'ਚ ਆ ਕੇ ਵੋਟਾਂ ਦੜਾ ਦੜ ਪਾਈਆਂ। ਇਹਨਾਂ ਨੂੰ ਇੱਕ ਨਿਰਪੱਖ ਇਹਨਾਂ ਨੂੰ ਰਾਜ ਦੇ ਦਿੱਤਾ ਵੀ ਨਾ ਇਹਨਾਂ ਦੀ ਸਰਕਾਰ ਟੁੱਟੇ ਨਾ ਕੁਝ ਹੋਵੇ, ਬਾਨਵੇਂ ਐਮ ਐਲ ਏ ਦੇ ਦਿੱਤੇ। ਜੋ ਇਹਨਾਂ ਦੇ ਅੱਜ ਹਾਲਾਤ ਹੈ, ਮਾਸਟਰ ਦਾ ਮੁੰਡਾ ਹੋ ਕੇ ਇਹਨੇ ਆਪਣੇ ਪਿਓ ਕੁੱਟਤੇ, ਉਹ ਤੋਂ ਬਾਅਦ ਪੰਜਾਬ ਦੇ ਨੌਜਵਾਨ ਯੂਟਿਊਬਰ ਜਿਹੜੇ ਇਹਦੇ ਨਾਲ ਫਿਰਦੇ ਸੀਗੇ, ਜਿਹਦੇ ਨਾਲ ਪੱਟਾਂ ਥਾਪੀਆਂ ਮਾਰਦੇ ਤੇ ਗਾਣੇ ਗਾਉਂਦੇ ਦਬਦਾ ਕਿੱਥੇ ਹੈ, ਅੱਜ ਉਹ ਤੇ ਦਬਿਆ ਵਾ ਉਹ ਇੱਕ ਬੰਦੇ ਤੇ ਹੀ। ਉਹ ਮੁੰਡੇ ਦੇ ਪਰਚੇ, ਉਹਦੇ ਪਰਿਵਾਰ ਤੇ ਪਰਚੇ, ਉਹਦੀਆਂ ਧੀਆਂ ਭੈਣਾਂ ਦੇ ਪਰਚੇ। ਇਹ ਜਿਹਾ ਰਾਜ ਪੰਜਾਬ 'ਚ ਕਦੀ ਨਹੀਂ ਆਇਆ। ਇਹ ਸੱਤਰ ਸਾਲ ਨੂੰ ਰੋਂਦੇ ਤੇ ਲੋਕ ਐ ਦੋ ਸਾਲ ਨੂੰ ਰੋਣ ਲੱਗ ਗਏ, ਜੋ ਮੌਜੂਦਾ ਹਾਲਾਤ ਹੈ। ਉਸ ਤੋਂ ਬਾਅਦ ਤੁਸੀਂ ਅੱਜ ਦੇਖ ਲਓ, ਇਹ ਜਦ ਲਹਿਰ ਬਦਲਦੀ ਹੈ ਨਾ, ਜਿਹੜੀ ਵਿਰੋਧੀ ਪਾਰਟੀ ਹੈ ਉਹਨੂੰ ਆਪਣੇ ਹੀ ਜੋ ਵੀ ਲਿਮਟਿਡ ਸੋਰਸਿਸ ਹੈਗੇ ਆ, ਜੋ ਸਾਡੇ ਕੋਲ ਸੰਬੰਧਾਂ ਸਮਾਧਨ ਹੈਗੇ ਆ, ਉਹਨਾਂ ਨਾਲੇ ਕੰਮ ਕਰਨਾ ਪੈਂਦਾ। ਤੇ ਤੁਸੀਂ ਇਹ ਇਕੱਠ ਦੇਖ ਲਿਆ ਵੀ ਇਹ ਲੋਕ ਨਾ ਇਹਦੇ ਕੋਈ ਨਰੇਗਾ ਵਾਲਾ, ਨਾ ਕੋਈ ਬੀਡੀਪੀਓ ਨੇ ਦਬਕਾ ਮਾਰ ਕੇ ਬੁਲਾਏ ਵੇ ਆ, ਨਾ ਕਿਤੇ ਪੁਲਿਸ ਵਾਲੇ ਨੇ ਗੱਡੀ ਭੇਜ ਕੇ ਮੰਗਾਏ ਆ। ਇਹ ਜਿਹੜਾ ਨਰੋਲ ਇਕੱਠ ਹੈ, ਮੈਨੂੰ ਕੱਲ ਪਤਾ ਲੱਗਿਆ ਵੀ ਜਿਹੜਾ ਟਰਾਂਸਪੋਰਟਰ ਆ ਉਹਨਾਂ ਨੂੰ ਤਾਂ ਇਹ ਧਮਕੀਆਂ ਦੀਆਂ ਵੀ ਤੁਹਾਡੀ ਬੱਸਾਂ ਨਹੀਂ ਭੇਜੀਆਂ ਤਾਂ ਤੁਹਾਡੇ ਚਲਾਨ ਤੱਕ ਹੋਣਗੇ।
ਅੱਛਾ ਅੱਛਾ, ਮਤਲਬ ਇਸ ਹੱਦ ਤੱਕ ਉਤਰੀ ਹੋਈ ਸੀ ਸਰਕਾਰ ਕੱਲ ਫਿਰ?
ਹਾਂ, ਇਹ ਤਾਂ ਇਹਨਾਂ ਦੀ ਹੱਦਾਂ ਤੁਸੀਂ ਸਾਰੇ ਚੌਵੀ ਦੀ ਵੋਟਾਂ ਆਉਣ ਤੱਕ ਦੇਖਣੀ ਹੈ। ਹਜੇ ਪੰਜਾਬ ਨੇ ਕੁਝ ਨਹੀਂ ਦੇਖਿਆ, ਕਿਉਂਕਿ ਮੁੱਖ ਮੰਤਰੀ ਜਿਹੜੇ ਪਹਿਲਾਂ ਪੰਜਾਬ 'ਚ ਹੋਏ ਆ ਉਹ ਮੁੱਖ ਮੰਤਰੀ ਰਾਜ ਕਰਦੇ ਸੀ, ਉਰੇ ਰਾਜ ਕਰਦੇ ਦਿੱਲੀ ਵਾਲੇ। ਉਰੇ ਰਾਘਵ ਚੱਡਾ ਬੈਠਾ ਹੈ, ਸੰਦੀਪ ਪਾਠਕ ਬੈਠਾ ਹੈ, Bhagwant Mann ਸਿਰਫ ਸਪੀਚ ਦਿੰਦਾ, ਕੇਜਰੀਵਾਲ ਆਉਂਦਾ ਦਿੱਲੀ ਤੋਂ ਉਹਨੂੰ ਲੈਣ ਜਾਂਦਾ ਹੈ, ਉਹਦੇ ਮਗਰ ਮਗਰ ਰੀਬਨ ਉਹ ਕਰਦਾ। ਉਹਦੇ ਬਾਅਦ ਇਹਨਾਂ ਨੇ ਇੱਕ ਪਿੱਛੇ ਜੇ ਐਗਰੀਮੈਂਟ ਕਰਿਆ ਸੀਗਾ ਬਈ ਆਪਣੇ ਅਫਸਰਾਂ ਦੀ ਅਦਲਾ ਬਦਲੀ ਵਾਲਾ, ਔਰ ਤੁਹਾਨੂੰ ਤੁਹਾਡੀ ਨੌਲੇਜ ਹੋਊਗਾ, ਜਿਹੜਾ ਬਜਟ ਪਾਸ ਹੋਇਆ ਉਹ ਵੀ ਆ ਕੇ ਦਿੱਲੀ ਤੋਂ ਇੱਕ ਐਮਪੀ ਕਰਕੇ ਗਈ ਆ ਕੇ। ਕਿਆ ਇਹਨਾਂ 'ਚ ਕੋਈ ਕਾਬਲ ਬੰਦਾ ਹੈ ਨਹੀਂ ਵੀ ਜਿਹੜਾ ਪੰਜਾਬ 'ਚੋਂ ਇਹਨਾਂ ਚੁਣੇ ਆ ਲੋਕਾਂ ਨੇ ਬਾਨਵੇਂ, ਇਹਨਾਂ 'ਚ ਕੋਈ ਕਾਬਲ ਹੀ ਨਹੀਂ ਹੈਗਾ ਵੀ ਇਹਨੂੰ ਕੋਈ ਅਕਲ ਹੀ ਨਹੀਂ ਹੈਗੀ ਵੀ ਇਹ ਇੱਕ ਬਜਟ ਵੀ ਤਿਆਰ ਕਰ ਸਕਦੇ ਪੰਜਾਬ ਦਾ।
ਮਾਨ ਸਾਹਿਬ ਤਾਂ ਕੱਲ ਕਹਿ ਰਹੇ ਸੀ ਸਾਨੂੰ ਤਾਂ ਮਟੀਰੀਅਲ ਹੀ ਦੱਸਦੇ ਆ ਪ੍ਰਤਾਪ ਬਾਜਵਾ ਹੋਰੇ, ਕਹਿੰਦੇ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ ਕਹਿੰਦੇ।
ਪਰ ਸੱਚੇ ਆ, ਅਸੀਂ ਵੀ ਕਹਿੰਦੇ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ। ਇਹ ਉਹੀ ਭਗਵੰਤ ਮਾਨ ਆ ਜਿਹੜਾ ਬਾਕੀ ਲੀਡਰਾਂ ਨੂੰ ਕਹਿੰਦਾ ਸੀ ਕਿ ਮੁਰਗੀ ਖਾਨੇ ਖੋਲ ਲਓ ਵੀ ਜ਼ਿਆਦਾ ਸਿਕਿਉਰਿਟੀ ਲੋੜ ਹੈ। ਇਹਦੇ ਪਰਿਵਾਰ ਕੋਲ ਵੀਹ ਵੀਹ ਪੱਚੀ ਪੱਚੀ ਗੱਡੀਆਂ ਗਨਮੈਨਾਂ ਦੀਆਂ। ਚਲੋ ਇਹਦੀ ਮੁੱਖ ਮੰਤਰੀ ਦਾ ਅਸੀਂ ਕਹਿੰਦੇ ਵੀ ਜੋ ਵੀ ਪ੍ਰੋਟੋਕਾਲ ਹੁੰਦਾ ਹੋਏਗਾ। ਕਦੀ ਨਹੀਂ ਅਸੀਂ ਜ਼ਿੰਦਗੀ 'ਚ ਸੁਣਿਆ ਵੀ ਖੰਨੇ ਮੁੱਖ ਮੰਤਰੀ ਆਏ ਤਾਂ ਸਾਰਾ ਸ਼ਹਿਰ ਬੰਦ ਹੋ ਗਿਆ। ਕਦੀ ਨਹੀਂ ਅਸੀਂ ਸੁਣਿਆ ਵੀ ਤਰਨਤਾਰਨ ਮੁੱਖ ਮੰਤਰੀ ਗਿਆ ਤਾਂ ਦੋ ਜ਼ਿਲ੍ਹੇ ਬੰਦ ਹੋ ਗਏ। ਇਹ ਉਹਤੇ ਬਾਅਦ ਤੁਸੀਂ ਦੇਖ ਲਓ ਵੀ ਇਹ ਬੀਜੇਪੀ ਦੇ ਵੀ ਮੈਨੂੰ ਲੱਗਦਾ ਇਹ ਟੋਟ ਨੇ, ਕਿਉਂਕਿ ਜੋ ਜ਼ਿਮੀਂਦਾਰਾਂ ਨੇ ਸੰਘਰਸ਼ ਸਾਡਾ ਵਿੱਢਣਾ ਤੇਰਾਂ ਤਰੀਕ ਤੋਂ, ਉਹਦੇ 'ਚ ਵੀ ਇਹ ਮੀਟਿੰਗਾਂ ਕਰਾਉਂਦਾ ਫਿਰਦਾ, ਸੈਟਲਮੈਂਟਾਂ ਕਰਾਉਂਦਾ ਫਿਰਦਾ।
ਹੂੰ
ਇਹ ਇਹ ਕੱਲਾ ਆਪ ਜਿਹੜੀ ਹੈ, ਇਹ ਕੱਲੀ ਆਪ ਨਹੀਂ, ਇਹ ਬੀਜੇਪੀ ਦੀ ਦੂਜੀ ਟੀਮ ਹੈ ਜੋ ਪੰਜਾਬ 'ਚ ਕੰਮ ਕਰ ਰਹੀ ਹੈ ਆਰਐਸਐਸ ਦੀ।
ਜੀ ਜੀ, ਬਹੁਤ ਸ਼ੁਕਰੀਆ। ਤਾਂ ਬਾਈ ਨੇ ਜਿਸ ਤਰੀਕੇ ਨਾਲ ਦੱਸੀਆਂ ਗੱਲਾਂ ਕਈਆਂ ਨੇ ਸਿੱਧੀਆਂ ਸਰਕਾਰ ਨੂੰ ਨੇ ਚੁਭਣੀਆਂ ਜ਼ਰੂਰ ਨੇ, ਪਰ ਇਹ ਗੱਲਾਂ ਬਹੁਤ ਕੁਝ ਕਹਿ ਰਹੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।